ਹੜ੍ਹ ਰਾਹਤ ਨੂੰ ਵਧਾਉਣ ਦੇ ਲਈ ਪਠਾਨਕੋਟ ਅਤੇ ਗੁਰਦਾਸਪੁਰ ਦੇ ਵਿੱਚ ਇੱਕ ਹੈਲੀਕਾਪਟਰ ਤਾਇਨਾਤ ਕੀਤਾ ਗਿਆ। ਪੰਜਾਬ ਪੁਲਿਸ ਤੇ ਸਥਾਨਕ ਪ੍ਰਸ਼ਾਸਨ ਵੱਲੋਂ ਜਿਹੜੇ ਫਸੇ ਹੋਏ ਨਾਗਰਿਕਾਂ ਲਈ ਭੋਜਨ, ਜ਼ਰੂਰੀ ਚੀਜ਼ਾਂ ਤੇ ਸੁਰੱਖਿਅਤ ਨਿਕਾਸੀ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ।
ਅੱਜ ਮਾਨਯੋਗ ਮੁੱਖ ਮੰਤਰੀ ਜੀ ਪੰਜਾਬ ਨੇ ਪੰਜਾਬ ਸਰਕਾਰ ਦਾ ਜਿਹੜਾ ਹੈਲੀਕਾਪਟਰ ਆ, ਉਹ ਗੁਰਦਾਸਪੁਰ ਤੇ ਪਠਾਨਕੋਟ ਦੇ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਖੇਤਰ ਆ, ਉਹਨਾਂ ਦੇ ਵਿੱਚ ਫੂਡ ਦੀ ਸਪਲਾਈ ਲਈ ਤੇ ਉੱਥੋਂ ਪਬਲਿਕ ਨੂੰ ਬਾਹਰ ਕੱਢਣ ਲਈ, ਉਹਨਾਂ ਨੂੰ ਰੈਸਕਿਊ ਕਰਨ ਲਈ ਜਿਹੜਾ ਹੈਗਾ ਆ, ਉਹ ਪ੍ਰਦਾਨ ਕੀਤਾ ਗਿਆ। ਤੇ ਉਸੇ ਲੜੀ ਦੇ ਵਿੱਚ ਅਸੀਂ ਇੱਥੋਂ ਪਠਾਨਕੋਟ ਤੋਂ ਡਿਪਟੀ ਕਮਿਸ਼ਨਰ ਜਿਹੜੇ ਪਠਾਨਕੋਟ ਆ ਅਦਿੱਤੇ ਉੱਪਲ ਤੇ ਮੈਂ ਤੇ ਬਾਕੀ ਹੋਰ ਸਾਰੀ ਐਡਮਿਨਿਸਟ੍ਰੇਸ਼ਨ ਦੀ ਟੀਮ ਨੇ ਤੇ ਅੱਜ ਉੱਥੋਂ ਜਿਹੜਾ ਹੈਲੀਕਾਪਟਰ ਆ, ਇਹ ਫੁੱਲ ਲੋਡ ਜਿਹੜਾ ਹੈਗਾ ਫੂਡ ਭੇਜਿਆ ਗਿਆ ਔਰ ਉਹਨਾਂ ਜਗ੍ਹਾ ਦੀ ਵੀ ਨਿਸ਼ਾਨਦੇਹੀ ਕਰਨ ਵਾਸਤੇ ਜਿਹੜੇ ਪੁਲਿਸ ਆਫੀਸਰ ਨਾਲ ਗਏ ਆ, ਉਹਨਾਂ ਨੂੰ ਕਿਹਾ ਗਿਆ ਕਿ ਜਿੱਥੇ ਵੀ ਕਿਤੇ ਲੱਗਦਾ ਕਿ ਉਹ ਖੇਤਰ ਪਾਣੀ ਨਾਲ ਆਸੇ-ਪਾਸੇ ਤੋਂ ਘਿਰਿਆ ਹੋਇਆ ਤੇ ਸਹਾਇਤਾ ਲਈ ਨਹੀਂ ਕੋਈ ਵੀ ਪਹੁੰਚ ਰਿਹਾ, ਤੇ ਪੰਜਾਬ ਸਰਕਾਰ ਦਾ ਇਹ ਹੈਲੀਕਾਪਟਰ ਉੱਥੇ ਹਰ ਜਗ੍ਹਾ ਤੇ ਜਾਵੇਗਾ ਤੇ ਜਿੱਥੇ ਫੂਡ ਦੀ ਲੋੜ ਆ, ਰੈਸਕਿਊ ਕਰਨ ਦੀ ਲੋੜ ਆ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਜ਼ਰੂਰਤ ਹੈਗੀ ਆ, ਉੱਥੇ ਇਹ ਜਿਹੜੀ ਹੈਲੀਕਾਪਟਰ ਰਾਹੀਂ ਪੂਰੀ ਕੀਤੀ ਜਾਏਗੀ। ਔਰ ਇਹ ਕਾਰਵਾਈ ਅੱਜ ਹੀ ਨਹੀਂ, ਅੱਗੇ ਵੀ ਜਿਹੜੀ ਹੈਗੀ ਆ ਕੁਝ ਦਿਨਾਂ ਤੱਕ, ਜਦ ਤੱਕ ਇਹ ਕਾਰਵਾਈ ਸਾਰੀ ਮੁਕੰਮਲ ਨਹੀਂ ਹੋ ਜਾਂਦੀ, ਰੈਸਕਿਊ ਪੂਰਾ ਨਹੀਂ ਹੋ ਜਾਂਦਾ, ਇਸੇ ਤਰੀਕੇ ਨਾਲ।